ਜੇ ਤੂੰ ਘਰ ਹੀ ਦੱਸਣਾ ਸੀ ਨਾ, ਤੇ ਕੂਲਰ ਨਾ ਲਿਆ ਕੇ ਦਿੰਦਾ। ਦੋਵਾਂ ਨੌਂ ਸੱਸ ਨੇ ਨਾ ਸਾਡੀ ਉਹ ਬੇਇੱਜ਼ਤੀ ਕਰਾਈ ਹੈ ਨਾ, ਜਿਹੜੀ ਲਏ ਰੱਬ ਦਾ ਨਾਂ।
ਆ ਜਿਹੜੇ ਮਹਿਲ 'ਚ ਬੈਠੀ ਆ ਨਾ ਤੂੰ, ਇਹ ਉਹਦੀ ਦੇਣੀ ਆ ਇੱਕ ਹਿਸਾਬ ਦੀ। ਜਦੋਂ ਬਾਪੂ ਪੂਰਾ ਹੋਇਆ ਸੀ ਨਾ, ਉਹ ਅੜ ਸਕਦਾ ਸੀ, ਉਹ ਕਹਿ ਸਕਦਾ ਵੀ ਨੌਕਰੀ ਮੈਨੂੰ ਚਾਹੀਦੀ ਆ, ਪਰ ਉਹਨੇ ਪਹਿਲ ਮੈਨੂੰ ਦਿੱਤੀ ਵੀ ਨਿੱਕੇ ਨੂੰ ਦਓ। ਜੇ ਤੁਸੀਂ ਦੋਵਾਂ ਜਾਣੀਆਂ ਨੇ ਆਪਣੀ ਮਰਜ਼ੀ ਕਰਨੀ ਆ ਨਾ, ਮੈਂ ਵੀ ਆਪਣੀ ਮਰਜ਼ੀ ਕਰਿਆ ਕਰਨੀ ਹੁਣ। ਮੈਂ ਵੀ ਨਹੀਂ ਪੁੱਛਿਆ ਕਰਨਾ ਤੁਹਾਨੂੰ। ਜਿੱਦਾਂ ਤੁਸੀਂ ਚੱਲੋਗੀਆਂ ਨਾ, ਉਦਾਂ ਹੀ ਮੈਂ ਚੱਲੂੰਗਾ ਹੁਣ।
ਹੋਣ ਲੱਗਾ ਈ ਤਮਾਸ਼ਾ, ਜਿੱਦਾਂ ਮੈਂ ਚਾਹੁੰਦੀ ਸੀ ਨਾ, ਉਦਾਂ ਹੀ ਹੋਣ ਡਿਆ। ਹੁਣ ਮੈਨੂੰ ਸਕੂਨ ਮਿਲਿਆ ਈ। ਸੰਦੀਪ, ਤੇਰੀ ਸੱਸ ਨੇ ਚੰਗਾ ਨਹੀਂ ਕੀਤਾ। ਜੇ ਇੱਕ ਕੂਲਰ ਲਿਆ ਹੀ ਦਿੱਤਾ ਸੀ ਤੇ ਤਾਂ ਕੀ ਹੋ ਗਿਆ ਸੀ? ਸਾਰੇ ਸਰੀਕੇ ਦੇ ਵਿੱਚ ਹੁਣ ਸੋਭਾ ਥੋੜੀ ਹੋਣ ਡਈ ਆ, ਗੱਲਾਂ ਹੀ ਹੋਣ ਡੀਆਂ ਨਾ ਨੂੰਹ ਸੱਸ ਦੀਆਂ ਹੁਣ। ਸੱਸ ਮੇਰੀਏ, ਜੇ ਸਾਡੇ ਘਰ ਦਾ ਤਮਾਸ਼ਾ ਵੇਂਹਦੇ ਰਹੇ ਆ ਨਾ, ਜੇ ਅੱਜ ਕਿਤੇ ਜਿੰਦੀ ਹੁੰਦੀ ਨਾ, ਵੇਖ ਇਹਨਾਂ ਦੇ ਘਰ ਮੈਂ ਤਮਾਸ਼ਾ ਕਿੱਦਾਂ ਲਾਇਆ, ਲੋਕੀ ਥੂ ਥੂ ਕਰਨ ਡੇ ਆ। ਸਾਰੇ ਸਰੀਕੇ ਦੇ ਵਿੱਚ ਨਾ ਇਹਨਾਂ ਨੂੰ ਮੈਂ ਨੱਕ ਦੇਣ ਜੋਗਾ ਨਹੀਂ ਛੱਡਣਾ।